ਨੀ ਕੰਗਣਾ, ਉਹ ਤੂੰ ਮੈਨੂੰ ਅੱਜ ਕਿਵੇਂ ਫੋਨ ਕਰਿਆ ਸੀ? ਉਹ ਨਾਲੇ ਤੇਰੇ ਮੂੰਹ ਨੂੰ ਅੱਜ ਫਿਰ ਸੋਜੀ ਵਾਲੀ ਆਈ ਪਈ ਆ। ਉਹ ਮੈਂ ਤੇਰੇ ਕੋਲ ਪਰਸੋਂ ਆਇਆ ਸੀ, ਪਰਸੋਂ ਦਾ ਤੇਰਾ ਮੂੰਹ ਠੀਕ ਸੀਗਾ। ਉਹ ਕਦੇ ਦੁਬਾਰੇ ਤਾਂ ਨਹੀਂ ਪੰਜਾਬ ਦਾ ਟੂਰ ਕੱਢਿਆ ਈ? ਵੇ ਕਾਹਨੂੰ, ਜੋ ਤਾਂ ਮੇਰਾ ਮਨ ਜਿਹਾ ਸ਼ਾਂਤ ਜਿਹਾ ਹੁੰਦਾ, ਗੱਲ ਜੀ ਭੁੱਲ ਜਾਂਦੀ ਲਪੇੜੇ ਵਾਲੀ, ਉਹ ਤਾਂ ਸੋਚ ਹੀ ਲੈ ਜਾਂਦੀ ਆ। ਜਦੋਂ ਮੇਰੇ ਗੱਲ ਯਾਦ ਆ ਜਾਂਦੀ ਆ, ਫਿਰ ਤਾਂ ਮੈਨੂੰ ਬਾਹਲਾ ਗੁੱਸਾ ਆਉਂਦਾ ਤੇ ਢਾਹ ਜਾਣੀ ਸੋਚ ਵੀ ਉਹਦੀ ਆ ਜਾਂਦੀ ਆ। ਉਹ ਫਿਰ ਤੂੰ ਗੱਲ ਯਾਦ ਕੁ ਕਰਦੀ ਆ, ਭੁਲਾਉਣ ਦੀ ਕੋਸ਼ਿਸ਼ ਕਰ। ਵੇ ਮੈਂ ਕੋਸ਼ਿਸ਼ ਤਾਂ ਬਾਹਲੀ ਕਰਦੀ ਆ। ਵੇ ਜਦੋਂ ਮੈਂ ਮੱਚੜਾ ਫੋਨ ਖੋਲਦੀ ਆ, ਮੇਰੇ ਨਾਲ ਤਾਂ ਥਾਂ ਥਾਂ ਤੇ ਵੀਡੀਓਆਂ ਲਪੇੜੇ ਦੀਆਂ ਆਈ ਜਾਂਦੀਆਂ। ਵੇ ਇੰਨਾ ਤਾਂ ਕੁਲਵਿੰਦਰ ਕੌਰ ਲਪੇੜਾ ਮਾਰ ਕੇ ਮਸ਼ਹੂਰ ਨਹੀਂ ਹੋਈ, ਜਿੰਨਾ ਮੈਂ ਲਪੇੜਾ ਖਾ ਕੇ ਮਸ਼ਹੂਰ ਹੋ ਗਈ।